ਸਾਧ ਸੰਗਤ ਜੀ, ਇਹ ਤਾਂ ਇੱਕ ਭਗਤ ਤੁਰਿਆ ਹੈ ਪ੍ਰੇਮ ਦੇ ਵਿੱਚ ਆਪਣੇ ਭਗਵਾਨ ਦੇ ਦਰ ਦੇ ਉੱਤੇ। ਆਪਾਂ ਹੁਣ ਦੇਖੀਏ ਕਿ ਜਦੋਂ ਭਗਵਾਨ ਭਗਤ ਦੇ ਦਰ ਤੇ ਪਹੁੰਚਦੇ ਆ, ਉਹ ਕਿਸ ਤਰ੍ਹਾਂ ਪਹੁੰਚਦੇ ਆ। ਭਗਵਾਨ ram ਜੀ ਲਾਂਘਾਂ ਭਰਦੇ ਜਾ ਰਹੇ ਹਨ, ਭੱਜੇ ਜਾ ਰਹੇ ਹਨ, ਬੜੀ ਤੇਜ਼ੀ ਚ ਹਨ, ਬੜੇ ਵਿਆਕੁਲ ਹਨ। ਸ਼ਾਇਦ ਰਿਸ਼ੀਆਂ ਨੇ ਸੱਦਾ ਪੱਤਰ ਭੇਜਿਆ ਹੋਇਆ ਹੈ, ਤਪਸਵੀਆਂ ਨੇ ਆਮੰਤਰਣ ਕੀਤਾ ਹੋਇਆ, ਪਰ ਉਹ ਸਾਰੀਆਂ ਜਗ੍ਹਾ ਲੰਘ ਗਏ, ਉੱਥੇ ਕਿਤੇ ਨਹੀਂ ਠਹਿਰੇ, ਅੱਗੇ ਜਾ ਰਹੇ, ਜਾ ਕਿੱਥੇ ਰਹੇ? ਇੱਕ ਗਰੀਬਨੀ ਦੀ ਝੁੱਗੀ ਦੇ ਦਰ ਤੇ ਜਾ ਕੇ ਖੜੇ ਹੋ ਗਏ। ਲక్ష్ਮਣ ਜੀ ਨਾਲ ਹਨ। ਉਹ ਗਰੀਬਨੀ ਕੌਣ ਹੈ? ਇੱਕ ਰੂਪ ਰੰਗ ਤੋਂ ਹੀਣੀ, ਜਾਤ ਦੀ ਵੀ ਬਹੁਤ ਨੀਵੀਂ, ਇੱਕ ਬਿਰਧ ਔਰਤ ਜਿਸ ਨੂੰ ਸਾਰੇ ਸੰਸਾਰ ਨੇ ਧੁਤਕਾਰ ਦਿੱਤਾ ਹੈ, ਸਾਰੇ ਸੰਸਾਰ ਨੇ ਤਿਆਗ ਦਿੱਤਾ ਹੈ। ਜਿਸ ਵਕਤ ਜਵਾਨੀ ਦੀ ਉਮਰ 'ਚ ਉੱਥੇ ਜੰਗਲ 'ਚ ਉਤਰੀ ਸੀ, ਉਸ ਵੇਲੇ ਉਹੀ ਜਗ੍ਹਾ ਦੇਖਿਆ ਕਿ ਬੜੇ ਰਿਸ਼ੀ ਤਪੱਸਿਆ ਕਰ ਰਹੇ ਸਨ। ਖਿਆਲ ਕੀਤਾ ਕਿ ਇਹਨਾਂ ਦੇ ਆਸ਼ਰਮਾਂ ਦੇ ਬਾਹਰ ਸਫਾਈ ਕਰ ਦਿਆ ਕਰਾਂਗੀ, ਆਪਣਾ ਜਨਮ ਸਫਲ ਕਰਾਂ। ਇੱਕ ਮਹਾਰਿਸ਼ੀ ਨੇ ਉਸ ਦੀ ਸੇਵਾ ਦੇਖ ਕੇ ਉਹਨੂੰ ਵਰ ਦੇ ਦਿੱਤਾ ਕਿ ਦੇਖ ਭੀਲਨੀ, ਭਗਵਾਨ ram ਆਣਗੇ, ਤੈਨੂੰ ਨਵਾਜਣਗੇ, ਤੈਨੂੰ ਆਪ ਦਰਸ਼ਨ ਦੇਣਗੇ। ਪਰ ਅੱਜ ਕੀ ਹੋਇਆ? ਜਿਸ ਵਕਤ ਇੱਕ ਹੋਰ ਰਿਸ਼ੀ ਦੇ ਆਸ਼ਰਮ ਚ ਗਈ ਹੈ ਝਾੜੂ ਦੇਣ ਵਾਸਤੇ, ਉਸ ਰਿਸ਼ੀ ਦੇ ਮੁਖੋਂ ਹੀ ਨਿਕਲ ਗਿਆ। ਸੋਚਿਆ ਕਿ ਇੱਕ ਬੜੀ ਬਦਸੂਰਤ ਔਰਤ ਹੈ, ਕਤੇ ਭਗਵਾਨ ram ਇਹਨੂੰ ਦੇਖ ਕੇ ਮੁੜੀ ਨਾ ਜਾਣ। ਮੁਖੋਂ ਨਿਕਲ ਗਿਆ ਕਿ ਦੇਖ ਭੀਲਨੀ, ਕੁਛ ਦਿਨ ਤੂੰ ਨਹੀਂ ਆਣਾ, ਜਦ ਤੱਕ ਭਗਵਾਨ ram ਆ ਕੇ ਵਾਪਸ ਨਹੀਂ ਚਲੇ ਜਾਂਦੇ ਤੂੰ ਨਹੀਂ ਆਣਾ। ਕਲੇਜਾ ਛਲਨੀ ਛਲਨੀ ਹੋ ਗਿਆ ਉਸ ਵੇਲੇ। ਇੱਕ ਸੱਟ ਲੱਗੀ ਹੈ, ਹਿਰਦੇ ਨੂੰ ਇੱਕ ਜ਼ਖਮ ਪਹੁੰਚਿਆ ਹੈ।
ਬੜੀ ਉਦਾਸ, ਨਿਰਾਸ਼ ਹੋ ਕੇ ਆਪਣੀ ਝੁੱਗੀ 'ਚ ਵਾਪਸ ਆ ਗਈ ਹੈ ਔਰ ਬੈਠੀ ਸੋਚ ਰਹੀ ਹੈ ਕਿ ram ਜੀ ਵੀ ਮੇਰੇ ਮੱਥੇ ਨਹੀਂ ਲੱਗਣਗੇ। ਪ੍ਰਣ ਕਰ ਲਿਆ ਕਿ ਪ੍ਰਾਣ ਹੀ ਤਿਆਗ ਦਾਂਗੀ। ਬੈਠੀ ਜਿਸ ਵਕਤ ਉਸ ਜ਼ਖਮੀ, ਉਸ ਪੀੜਤ ਹਿਰਦੇ ਦੇ ਵਿੱਚੋਂ ਕੂਕਾਂ ਨਿਕਲ ਰਹੀਆਂ, ram ਜੀ ਨੂੰ ਚੇਤੇ ਕਰਕੇ ਰੋ ਰਹੀ ਹੈ, ਬੜਾ ਹੀ ਵੈਰਾਗ ਕਰ ਰਹੀ ਹੈ। ਉਸ ਦੀ ਜਿਸ ਨੂੰ ਸਿਰਫ ਇੱਕੋ ਹੀ ਆਸ ਸੀ, ਇੱਕੋ ਹੀ ਪਿਆਸ ਸੀ, ਇੱਕ ਹੀ ਉਡੀਕ ਸੀ, ਇੱਕ ਹੀ ਇੰਤਜ਼ਾਰ ਸੀ, ਉਹ ਸੀ ਭਗਵਾਨ ram ਦਾ। ਅੱਜ ਨਿਰਾਸ਼ ਹੋ ਕੇ, ਜ਼ਖਮੀ ਹੋ ਕੇ ਫਿਰ ਉਸ ਦੇ ਪੀੜਤ ਹਿਰਦੇ ਚੋਂ ਜੋ ਕੂਕ ਨਿਕਲ ਰਹੀ ਹੈ, ਜੋ ਤੜਪ ਉੱਠ ਰਹੀ ਹੈ, ਉਹ ਭਗਵਾਨ ram ਨੂੰ ਕਿੰਨਾ ਕੁ ਤੜਪਾਉਂਦੀ ਹੈ।
ਬਿਰਹੋਂ ਦੁਖੜਾ ਬੜਾ ਅਜਰ ਹੈ, ਮੈਂ ਦੁਖਿਆਰੀ ਜਰ ਨਹੀਂ ਸਕਦੀ। ਬਾਝ ਤੇਰੇ ਮੈਂ ਜੀ ਨਹੀਂ ਸਕਦੀ, ਬਾਝ ਤੇਰੇ ਮੈਂ ਮਰ ਨਹੀਂ ਸਕਦੀ। ਬਿਰਹੋਂ ਦੁਖੜਾ ਬੜਾ ਅਜਰ ਹੈ, ਮੈਂ ਦੁਖਿਆਰੀ ਜਰ ਨਹੀਂ ਸਕਦੀ। ਬਾਝ ਤੇਰੇ ਮੈਂ ਜੀ ਨਹੀਂ ਸਕਦੀ, ਬਾਝ ਤੇਰੇ ਮੈਂ ਮਰ ਨਹੀਂ ਸਕਦੀ। ਬਿਰਹੋਂ ਦੁਖੜਾ ਬੜਾ ਅਜਰ ਹੈ, ਮੈਂ ਦੁਖਿਆਰੀ ਜਰ ਨਹੀਂ ਸਕਦੀ। ਬਾਝ ਤੇਰੇ ਮੈਂ ਜੀ ਨਹੀਂ ਸਕਦੀ, ਬਾਝ ਤੇਰੇ ਮੈਂ ਮਰ ਨਹੀਂ ਸਕਦੀ।
ਮੈਂ ਨਿਮਾਣੀ ਤੇਰੇ ਬਿਨਾ ਮੇਰਾ ਹੋਰ ਕੋਈ ਨਾ। ਮੈਂ ਨਿਤਾਣੀ ਤੇਰੇ ਬਿਨਾ ਮੇਰਾ ਜੋਰ ਕੋਈ ਨਾ। ਮੈਂ ਨਿਮਾਣੀ ਤੇਰੇ ਬਿਨਾ ਮੇਰਾ ਹੋਰ ਕੋਈ ਨਾ। ਮੈਂ ਨਿਤਾਣੀ ਤੇਰੇ ਬਿਨਾ ਮੇਰਾ ਜੋਰ ਕੋਈ ਨਾ। ਰਾਮਾ ਵੇ ਰਾਮਾ, ਮੇਰਾ ਤਾਂ ਸਭ ਕੁਝ ਤੂੰ ਤੂੰ। ਰਾਮਾ ਵੇ ਰਾਮਾ, ਮੇਰਾ ਤਾਂ ਸਭ ਕੁਝ ਤੂੰ ਤੂੰ। ਬਿਰਹੋਂ ਦੁਖੜਾ ਬੜਾ ਅਜਰ ਹੈ, ਮੈਂ ਦੁਖਿਆਰੀ ਜਰ ਨਹੀਂ ਸਕਦੀ। ਬਾਝ ਤੇਰੇ ਮੈਂ ਜੀ ਨਹੀਂ ਸਕਦੀ, ਬਾਝ ਤੇਰੇ ਮੈਂ ਮਰ ਨਹੀਂ ਸਕਦੀ। ਬਿਰਹੋਂ ਦੁਖੜਾ ਬੜਾ ਅਜਰ ਹੈ, ਮੈਂ ਦੁਖਿਆਰੀ ਜਰ ਨਹੀਂ ਸਕਦੀ। ਬਾਝ ਤੇਰੇ ਮੈਂ ਜੀ ਨਹੀਂ ਸਕਦੀ, ਬਾਝ ਤੇਰੇ ਮੈਂ ਮਰ ਨਹੀਂ ਸਕਦੀ।
ਭਗਵਾਨ ਰਾਮ ਦੀ ਵਿਆਕੁਲਤਾ ਦੇਖ ਕੇ ਲక్ష్ਮਣ ਜੀ ਬੜੇ ਹੈਰਾਨ ਹੋ ਰਹੇ ਹਨ। ਭਗਵਾਨ ਰਾਮ ਇੱਕ ਗਰੀਬਨੀ ਦੇ ਦਰ ਤੇ ਖੜੇ ਵਾਜਾ ਦੇ ਰਹੇ ਹਨ, ਭੀਲਣੀ ਦਰਵਾਜ਼ਾ ਖੋਲ। ਲక్ష్ਮਣ ਜੀ ਹੱਥ ਜੋੜ ਕੇ ਕਹਿਣ ਲੱਗੇ ਕਿ ਵੀਰ ਜੀ ਹੁਕਮ ਕਰੋ, ਇਸ਼ਾਰਾ ਕਰੋ, ਮੈਂ ਖੋਲ ਦਿੰਦਾ।
ਅੱਗੋਂ ਭਗਵਾਨ ਰਾਮ ਕਹਿੰਦੇ ਹਨ ਕਿ ਲక్ష్ਮਣ, ਅਸੀਂ ਇਸ ਵੇਲੇ ਇੱਕ ਭਗਤ ਦੇ ਦਰ ਤੇ ਖੜੇ ਹਾਂ, ਉਸ ਦੀ ਦਹਿਲੀਜ਼ ਤੇ ਖੜੇ ਹਾਂ, ਕਤੇ ਕੋਈ ਗੁਸਤਾਖੀ ਜਾਂ ਬੇਅਦਬੀ ਨਾ ਹੋ ਜਾਏ, ਪੂਰੇ ਸਤਿਕਾਰ ਔਰ ਪਿਆਰ ਨਾਲ ਖੜਾ ਰਹੇ। ਜਦੋਂ ਜਵਾਬ ਕੋਈ ਨਾ ਆਇਆ, ਫਿਰ ਰਾਮ ਜੀ ਦੂਜਾ ਵਾਜਾ ਦਿੰਦੇ ਕਿ ਭੀਲਣੀ, ਜਿਸ ਰਾਮ ਨੂੰ ਤੂੰ ਉਡੀਕ ਰਹੀ ਹੈ, ਉਹ ਰਾਮ ਤੇਰੇ ਦਰ ਤੇ ਖੜਾ ਹੈ। ਜਿਸ ਵਕਤ ਇਹ ਕਿਹਾ, ਫਿਰ ਉਹੀ ਗਰੀਬਨੀ ਭੱਜੀ ਹੈ ਉੱਥੋਂ, ਉਹ ਦੁਖਿਆਰੀ ਭੱਜੀ ਹੈ, ਆ ਕੇ ਜਿਸ ਵਕਤ ਦਰਵਾਜ਼ਾ ਖੋਲ੍ਹਿਆ ਤੇ ਫਿਰ ਦਰਸ਼ਨ ਕੀਤੇ ਭਗਵਾਨ ਰਾਮ ਦੇ। ਉਸ ਵੇਲੇ ਉਸ ਦੇ ਅੰਦਰ ਜਿਹੜਾ ਬੜੇ ਸਾਲਾਂ ਤੋਂ ਜਿਹੜਾ ਪਿਆਰ ਅੰਦਰ ਛਪਾਈ ਬੈਠੀ ਸੀ, ਜਿਸ ਪਿਆਰ ਨੂੰ ਹਿਰਦੇ ਵਿੱਚ ਲੁਕਾਈ ਬੈਠੀ ਸੀ, ਫਿਰ ਉਹ ਪ੍ਰਗਟ ਕਿੱਦਾਂ ਹੁੰਦਾ?